ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੇ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਸਤਿਗੁਰਾਂ ਦੇ ਪੰਜਵੇਂ ਪਾਤਸ਼ਾਹ ਜੀ ਦੇ ਸ਼ਬਦ ਚੱਲ ਰਹੇ ਹਨ। ਪਾਤਸ਼ਾਹ ਜੀ ਆਸਾ ਰਾਗ ਦੇ ਵਿੱਚ ਅਗਲਾ ਸ਼ਬਦ ਆਰੰਭ ਕਰਦੇ ਹਨ। ਪਾਤਸ਼ਾਹ ਜੀ ਦਾ ਇੱਥੇ ਤੀਜਾ ਸ਼ਬਦ ਆਰੰਭ ਹੁੰਦਾ ਹੈ। ਆਪਣੀ ਰਸਨਾ ਤੋਂ 431 ਅੰਗ ਤੇ ਪਾਤਸ਼ਾਹ ਜੀ ਇਹ ਸ਼ਬਦ ਪਾਤਸ਼ਾਹ ਜੀ ਦਾ ਸੁਭਾਇਮਾਨ ਹੈ। ਆਓ ਪੰਚਮ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ। ਬਿਰਹੜੈ ਘਰ ਚੌਥਾ ਸ਼ੰਤ ਕੀ ਜਾਤ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਹ ਜਿਹੜਾ ਅਗਲਾ ਸ਼ਬਦ ਤੀਜਾ ਆਰੰਭ ਕਰਦੇ ਹਨ। ਇਹ ਬਿਰਹੜਾ ਤੋਂ ਭਾਵ ਹੁੰਦਾ ਹੈ ਕਿ ਵੈਰਾਗ। ਬਿਰਹੜੇ ਦੇ ਵਿੱਚ ਮਹਾਰਾਜ ਜੀ ਇਹ ਸ਼ਬਦ ਚੌਥੇ ਘਰ ਸੁਰ ਤਾਲ ਦੇ ਵਿੱਚ ਸੰਤਾਂ ਕੀ ਜਤ ਭਾਵ, ਮਹਾਰਾਜ ਜੀ ਕਹਿੰਦੇ ਸੰਤਾਂ ਦੇ ਰੂਪ ਵਿੱਚ ਸ਼ਬਦ ਸਤਿਗੁਰੂ ਜੀ ਉਚਾਰਨ ਕਰਦੇ ਹਨ। ਤੇ ਜਤ ਤੋਂ ਭਾਵ ਹੁੰਦਾ ਹੈ, ਕਈ ਲੇਖਕਾਰਾਂ ਨੇ ਇਹ ਸੰਤ ਜਤ ਦਾ ਅਲੱਗ-ਅਲੱਗ ਅਰਥ ਕੱਢੇ ਹਨ। ਤੇ ਸਤਿਗੁਰੂ ਜੀ ਭਾਵ ਸੰਤ ਤੋਂ ਭਾਵ ਹੁੰਦਾ ਛੰਦ, ਛੰਦ ਦੇ ਰੂਪ ਵਿੱਚ ਗਾਣਾ ਕਿਸੇ ਚੀਜ਼ ਨੂੰ। ਤੇ ਇੱਥੇ ਮਹਾਰਾਜ ਜੀ ਕਹਿੰਦੇ ਸ਼ਬਦ ਜਿਹੜੇ ਇਸ ਮਹਾਰਾਜ ਜੀ ਦੇ ਉਚਾਰਨ ਕੀਤੇ ਨੇ ਛੰਤ ਦੇ ਵਿੱਚ, ਮਹਾਰਾਜ ਜੀ ਕਹਿੰਦੇ ਸੰਤ ਸੁਰ ਦੇ ਵਿੱਚ ਗਾਏ ਜਾਣਗੇ। ਚੌਥੇ ਘਰ ਸੁਰ ਤਾਲ ਦੇ ਵਿੱਚ ਛੰਦ ਦੇ ਵਿੱਚ ਸ਼ਬਦ, ਇਹ ਤਿੰਨ ਸ਼ਬਦਾਂ ਮਹਾਰਾਜ ਜੀ ਦੇ ਇਸ ਛੰਦ ਦੇ ਵਿੱਚ। ਤੇ ਮਹਾਰਾਜ ਪੰਚਮ ਪਾਤਸ਼ਾਹ ਜੀ ਰਮਤਾ ਕਰਦੇ ਹਨ ਜੀ, ਮੰਗਲਾਚਰਨ ਕਰਦੇ ਹੋਏ ਸਾਨੂੰ ਉਪਦੇਸ਼ ਬਖਸ਼ਦੇ ਹਨ। ਏਕ ਓੰਕਾਰ ਸਤਿਗੁਰ ਪ੍ਰਸਾਦ।
ਉਹ ਭਲੀ ਪੂਰਨ ਪਰਮਾਤਮਾ ਪਰਮੇਸ਼ਰ ਅਕਾਲ ਪੁਰਖ ਇੱਕ ਸਰੂਪ ਹੈ। ਸਾਰੇ ਜਗਤਾਂ ਬ੍ਰਹਮੰਡਾਂ ਦਾ ਇੱਕੋ ਹੀ ਹਰੀ ਪਰਮਾਤਮਾ ਮਾਲਕ ਹੈ। ਉਹਦੀ ਮੂਰਤ ਪਿਆਰਿਓ ਸਤ ਸਰੂਪ ਹੈ, ਕਾਲ ਤੋਂ ਪਰੇ ਹੈ। ਗੁਰ ਪ੍ਰਸਾਦ ਤੋਂ ਭਾਵ ਗੁਰੂ ਦੀ ਮਿਹਰ ਦੇ ਨਾਲ, ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਪ੍ਰਭੂ ਦੀ ਪਰਮਾਤਮਾ ਦੀ ਪ੍ਰਾਪਤੀ ਹੈ ਜੀ। ਪਾਰ ਬ੍ਰਹਮ ਪ੍ਰਭ ਸਿਮਰਿਐ ਪਿਆਰੇ, ਦਰਸ਼ਨ ਕੋ ਬਲ ਜਾਓ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬਚਨ ਕਰਦੇ ਹਨ, ਪਾਰ ਬ੍ਰਹਮ ਪ੍ਰਭ ਸਿਮਰਿਐ ਪਿਆਰੇ। ਪਿਆਰੇ ਸ਼ਬਦ ਦੇ ਨਾਲ ਇਸ ਸੰਤ ਨੂੰ ਸੰਬੋਧਨ ਕਰਦੇ ਹਨ ਮਹਾਰਾਜ। ਇਹ ਵੀ ਲਫ਼ਜ਼ ਪ੍ਰੇਮ ਦਾ ਲਫ਼ਜ਼ ਹੈ, ਪਿਆਰ ਦਾ। ਮਹਾਰਾਜ ਜੀ ਕਹਿੰਦੇ, ਹੇ ਪਿਆਰੇ, ਉਹ ਪਰਮਾਤਮਾ ਪਰਮੇਸ਼ਰ ਦਾ ਸਿਮਰਨ ਕਰ। ਪਾਰ ਬ੍ਰਹਮ ਜਿਹੜਾ ਸ੍ਰਿਸ਼ਟੀ ਦਾ ਮਾਲਕ ਹੈ, ਬ੍ਰਹਮੰਡਾਂ ਦਾ, ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ। ਸਤਿਗੁਰੂ ਜੀ ਕਹਿੰਦੇ, ਪਿਆਰੇ, ਪ੍ਰਭੂ ਦਾ ਸਿਮਰਨ, ਹਰੀ ਦਾ ਸਿਮਰਨ ਕਰਨਾ ਕਰ। ਉਹਦੇ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ, ਜਿਹੜੇ ਉਹਦਾ ਸਿਮਰਨ ਕਰਦੇ ਹਨ, ਅਸੀਂ ਉਹਨਾਂ ਤੋਂ ਵਾਰ-ਵਾਰ ਕੁਰਬਾਨ ਜਾਂਦੇ ਹਾਂ, ਉਹਨਾਂ ਅੱਗੇ ਬਲ ਹਾਰਦੇ ਹਾਂ। ਦਰਸ਼ਨ ਕੋ ਬਲ ਜਾਓ। ਉਹਨਾਂ ਗੁਰਸਿੱਖਾਂ ਦੀ, ਭਗਤਾਂ ਦੀ, ਜਿਹੜੇ ਉਹਨੂੰ ਜਪਦੇ ਹਨ, ਮਹਾਰਾਜ ਜੀ ਕਹਿੰਦੇ ਅਸੀਂ ਉਹਨਾਂ ਨੂੰ ਬਲਿਹਾਰ ਜਾਂਦੇ ਹਾਂ। ਜਿਸ ਸਿਮਰਤ ਦੁਖ ਬਿਸਰੇ ਪਿਆਰੇ, ਸੋ ਕੋ ਤਜ ਨਾ ਜਾਏ। ਮਹਾਰਾਜ ਜੀ ਕਹਿੰਦੇ ਜਿਹਦਾ ਸਿਮਰਨ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਦੁੱਖ ਜਿਹੜੇ ਹਨ ਉਹ ਖਤਮ ਹੋ ਜਾਂਦੇ ਹਨ। ਜਿਸ ਸਿਮਰਤ ਦੁੱਖ ਬਿਸਰਹਿ ਪਿਆਰੇ, ਹੇ ਪਿਆਰੇ, ਉਹ ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਪਿਆਰੇ ਮਿੱਤਰੋ ਭਾਈਓ, ਉਹ ਦੁੱਖ ਖਤਮ ਹੋ ਜਾਂਦਾ ਹੈ, ਜਿਹੜੇ ਦੁੱਖ ਸਾਡੀ ਆਤਮਾ ਨੂੰ ਚੰਬੜੇ ਹਨ। ਸਿਉ ਕਿਉ ਤਜਨਾ ਜਾਏ। ਮਹਾਰਾਜ ਜੀ ਕਹਿੰਦੇ ਫਿਰ ਉਹਨੂੰ ਕਿਉਂ ਭੁੱਲਣਾ ਹੈ? ਤਜਨੇ ਤੋਂ ਭਾਵ ਵਿਸਾਰਨਾ, ਭੁੱਲਣਾ। ਮਹਾਰਾਜ ਜੀ ਕਹਿੰਦੇ ਫਿਰ ਕਿਉਂ ਉਹਨੂੰ ਵਿਸਾਰਨਾ, ਹਰੀ ਨੂੰ, ਪਰਮੇਸ਼ਰ ਨੂੰ, ਪ੍ਰਭੂ ਨੂੰ? ਉਹਨੂੰ ਸਦਾ ਹੀ ਚੇਤੇ ਰੱਖੀਏ ਪਿਆਰੇ, ਉਹਨੂੰ ਸਦਾ ਹੀ ਗਾਣਾ ਕਰ, ਚਿੱਤ ਵਿੱਚ ਵਸਾਣਾ ਕਰ, ਜਿਹਦਾ ਸਿਮਰਨ ਕਰਨ ਦੇ ਨਾਲ ਦੁੱਖ ਵਿਸਰ ਜਾਂਦੇ ਹਨ, ਦੁੱਖਾਂ ਦੀ ਨਿਵਰਤੀ ਹੋ ਜਾਂਦੀ ਹੈ ਤੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ ਜੀ। ਇਹੋ ਤਨ ਵੇਚੀ ਸੰਤ ਪਹਿ ਪਿਆਰੇ, ਪ੍ਰੀਤਮ ਦੇ ਮਿਲਾਏ। ਮਹਾਰਾਜ ਜੀ ਕਹਿੰਦੇ ਪਿਆਰੇ, ਉਹਦੇ ਅੱਗੇ ਮੈਂ ਆਪਣਾ ਆਪ ਵੇਚਦਾ ਹਾਂ। ਇਹ ਤਨ ਵੇਚੀ ਸੰਤ ਪੈ, ਸੰਤ ਪਰਮੇਸ਼ਰ, ਉਹ ਸੱਚਾ ਪਾਤਸ਼ਾਹ, ਸੱਚਾ ਸਤਿਗੁਰੂ ਜਿਹਨੂੰ ਸੰਤ ਕਿਹਾ ਮਹਾਰਾਜ ਨੇ। ਇਹ ਤਨ ਵੇਚੀ ਸੰਤ ਪੈ ਪਿਆਰੇ, ਤੇ ਮਹਾਰਾਜ ਜੀ ਕਹਿੰਦੇ ਕਿਉਂ ਵੇਚਣਾ, ਕਿਉਂ ਪ੍ਰੀਤਮ ਦੇ ਮਿਲਾਏ? ਉਹ ਪ੍ਰੀਤਮ ਦੇ ਨਾਲ, ਪ੍ਰਭੂ ਦੇ ਨਾਲ, ਹਰੀ ਦੇ ਨਾਲ ਸਾਡਾ ਮੇਲ ਕਰਾਂਦਾ ਹੈ। ਇਸ ਵਾਸਤੇ ਉਹਦੇ ਚਰਨਾਂ ਵਿੱਚ ਤਨ ਮਨ ਧਨ ਸਭ ਸੌਂਪ ਦੇ, ਇਹ ਅਵਸਥਾ ਬਣ ਜਾਵੇ। ਉਹਦੇ ਚਰਨਾਂ ਵਿੱਚ ਤਨ ਵੀ ਰੱਖ ਦਈਏ, ਮਨ ਵੀ ਰੱਖ ਦਈਏ, ਧਨ ਵੀ ਰੱਖ ਦਈਏ, ਸਾਰਾ ਕੁਝ ਹੀ ਉਹਨੂੰ ਦੇ ਦਈਏ। ਤਨ ਦੀ ਭੇਟਾ ਚਾੜ੍ਹ ਦਈਏ ਉਹਦੇ ਚਰਨਾਂ ਦੇ ਵਿੱਚ। ਮਹਾਰਾਜ ਜੀ ਕਹਿੰਦੇ ਇਹੋ ਤਨ ਵੇਚੀ ਸੰਤ ਪੈ ਪਿਆਰੇ, ਪ੍ਰੀਤਮ ਦੇ ਮਿਲਾਏ। ਮਹਾਰਾਜ ਜੀ ਕਹਿੰਦੇ ਉਹ ਪ੍ਰੀਤਮ ਨਾਲ ਮੇਲ ਕਰਾਂਦਾ ਸੱਚਾ ਗੁਰੂ। ਸੁਖ ਸਿੰਗਾਰ ਵਿਖਿਆ ਕੇ ਫਿੱਕੇ, ਤਜ ਛੋਡੇ ਮੇਰੀ ਮਾਏ। ਤੇ ਮਹਾਰਾਜ ਜੀ ਅਗਲਾ ਪਦ ਆਰੰਭ ਕਰਦੇ ਹਨ, ਕਹਿੰਦੇ ਸੁਖ ਸਾਗਰ ਵਿਖਿਆ ਕੇ ਫਿੱਕੇ, ਇਹਨਾਂ ਨੂੰ ਤਜ ਦੀਏ, ਵਿਸਾਰ ਦੀਏ। ਹੇ ਮੇਰੀ ਮਾਂ, ਮੇਰੀ ਮਾਏ। ਮਹਾਰਾਜ ਜੀ ਕਹਿੰਦੇ ਸੁੱਖਾਂ ਨੂੰ ਜਿਹੜਾ ਸੁੱਖ ਸਮਝਦੇ ਨੇ ਕਿ ਸੁੱਖ ਦਿੰਦਿਆਂ ਨੇ ਸੰਸਾਰੀ ਪਦਾਰਥ, ਸੁਖ ਸਾ ਸਿੰਗਾਰ ਵਿਖਿਆ ਕੇ ਫਿੱਕੇ। ਮਹਾਰਾਜ ਜੀ ਕਹਿੰਦੇ ਉਹ ਮਾਲਕ ਅੱਗੇ ਸਭ ਫਿੱਕੇ ਹਨ, ਇਹ ਜ਼ਹਿਰ ਹਨ। ਵਿਖਿਆ ਤੋਂ ਭਾਵ ਜ਼ਹਿਰ ਹੁੰਦਾ ਹੈ। ਮਹਾਰਾਜ ਜੀ ਕਹਿੰਦੇ ਸੁੱਖ ਜਿਨ੍ਹਾਂ ਨੂੰ ਸੁੱਖ ਭਾਲਦੇ ਹਨ ਕਿ ਸੁੱਖ ਹਨ, ਮਹਾਰਾਜ ਜੀ ਕਹਿੰਦੇ ਫਿੱਕੇ ਰਸ ਹਨ, ਇਹ ਜ਼ਹਿਰ ਹਨ, ਇਹਨਾਂ ਨੂੰ ਤਜ ਦੀਏ, ਛੱਡ ਦੀਏ, ਮੇਰੀ ਮਾਏ ਇਹਨਾਂ ਨੂੰ ਵਿਸਾਰ ਦੀਏ। ਕਾਮ ਕਰੋਧ ਲੋਭ ਤਜ ਗਏ ਪਿਆਰੇ, ਸਤਿਗੁਰ ਚਰਨੀ ਪਾਏ। ਤੇ ਜਦੋਂ ਉਹਦੇ ਚਰਨਾਂ ਵਿੱਚ ਪੈ ਜਾਵਾਂਗੇ ਨਾ, ਚਰਨ ਉਹਦੇ ਕਵਲ ਹਿਰਦੇ ਵਿੱਚ ਵਸਾ ਲਵਾਂਗੇ, ਮਨ ਉਹਦੇ ਚਰਨਾਂ ਵਿੱਚ ਅਰਪਣ ਕਰ ਦਾਂਗੇ। ਮਹਾਰਾਜ ਜੀ ਕਹਿੰਦੇ ਫਿਰ ਕਾਮ ਕ੍ਰੋਧ ਲੋਭ ਤਜ ਗਏ। ਮਹਾਰਾਜ ਜੀ ਕਹਿੰਦੇ ਆਪੇ ਭੱਜ ਜਾਣੇ ਹਨ, ਨੱਠ ਜਾਣੇ ਹਨ, ਇਹ ਖਤਮ ਹੋ ਜਾਣੇ ਹਨ, ਇਹਨਾਂ ਦਾ ਪ੍ਰਭਾਵ ਜਿਹੜਾ ਸੀ ਉਹ ਲਹਿ ਜਾਣਾ। ਪਿੱਛੇ ਆਇਆ ਸੀ ਨਾ ਸੋਚ, ਪੰਜ ਵਸਾਏ ਪੰਜ ਭਜਾਏ, ਉਹੀ ਹਨ ਪੰਜ ਚੋਰ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਪੰਜ ਹੁੰਦੇ ਆ। ਜਦੋਂ ਪੰਜ ਹਿਰਦੇ ਵਿੱਚ ਵਸਦੇ ਹਨ, ਸੱਚਾ ਮਾਲਕ ਹਿਰਦੇ ਵਿੱਚ ਵਸਦੇ, ਪੰਜੇ ਭੱਜ ਜਾਂਦੇ ਹਨ, ਦੌੜ ਜਾਂਦੇ ਹਨ, ਨਹੀਂ ਤੇ ਮਰਨ ਤੱਕ ਖਹਿੜਾ ਨਹੀਂ ਛੱਡਦੇ। ਜਦੋਂ ਸਰੀਰ ਮਰਦਾ ਉਦੋਂ ਹੀ ਨੱਠਦੇ ਨੇ। ਜਿਹਦੇ ਪਰਥਾਏ ਭਗਤ ਜੀ ਬਚਨ ਵੀ ਕਰਦੇ ਹਨ, ਪੰਜ ਕਰਸਾਨ ਭਾਗ ਗਏ ਲੈ ਬਾਧਿਓ ਜੀਉ ਦਰਬਾਰੀ। ਜਦੋਂ ਆਤਮਾ ਨੂੰ ਦਰਬਾਰ ਵਿੱਚ ਬੰਨਿਆ ਜਾਣਾ ਨਾ, ਉਦੋਂ ਭੱਜਣਾ, ਉਸ ਤੋਂ ਪਹਿਲਾਂ ਸਰੀਰ ਦਾ ਜਦੋਂ ਖਾਤਮਾ ਹੋਣਾ ਸਾਡੇ ਦਾ। ਤੇ ਬਾਣੀ ਦੇ ਰਾਹੀਂ, ਸਤਿਗੁਰਾਂ ਦੇ ਰਾਹੀਂ ਪਹਿਲੋਂ ਹੀ ਦੌੜ ਜਾਂਦੇ ਹਨ। ਕਾਮ ਕ੍ਰੋਧ ਲੋਭ ਤਜ ਗਏ ਪਿਆਰੇ, ਸਤਿਗੁਰ ਚਰਨੀ ਪਾਏ। ਜਦੋਂ ਪਿਆਰੇ ਦੀ ਚਰਨੀ ਆ ਜਾਂਗੇ, ਚਰਨਾਂ ਵਿੱਚ ਟਿਕ ਜਾਵਾਂਗੇ, ਫਿਰ ਨੱਠ ਜਾਣਗੇ। ਜੋ ਜਨ ਰਾਤੇ RAM ਸਿਉ ਪਿਆਰੇ, ਅਨੰਤ ਨਾ ਕਾਹੂ ਜਾਏ। ਮਹਾਰਾਜ ਜੀ ਕਹਿੰਦੇ ਪਿਆਰਿਓ, ਜੋ ਜਨ ਬਣ ਕੇ ਉਹਦੇ ਰਾਮ ਦੇ ਨਾਮ ਵਿੱਚ ਪਿਆਰ ਰਤੇ ਜਾਂਦੇ ਹਨ, ਉਹਦੇ ਰੰਗ ਦੇ ਵਿੱਚ, ਪਿਆਰ ਦੇ ਵਿੱਚ, ਪ੍ਰੇਮ ਦੇ ਵਿੱਚ, ਫਿਰ ਅਨੰਤ ਨਾ ਕਾਹੂ ਜਾਏ। ਮਹਾਰਾਜ ਜੀ ਕਹਿੰਦੇ ਫਿਰ ਵਾਰ-ਵਾਰ ਵਿਛੋੜਾ ਨਹੀਂ ਗਾ ਪੈਂਦਾ, ਫਿਰ ਪਿਆਰ ਟੁੱਟਦਾ ਨਹੀਂ ਗਾ, ਪ੍ਰੇਮ ਟੁੱਟਦਾ ਨਹੀਂ। ਸੱਚਾ ਪ੍ਰੇਮ ਆ, ਭਗਤੀ ਦਾ ਪ੍ਰੇਮ ਜਿਹੜਾ ਸਦਾ ਵਾਸਤੇ ਚੜ੍ਹਦਾ। ਹਰ ਰਸ ਜਿਨੀ ਚਾਖਿਆ ਪਿਆਰੇ, ਤ੍ਰਿਪਤ ਰਹੇ ਅਘਾਏ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਪਿਆਰਿਓ ਹਰੀ ਦਾ ਰਸ ਜਿਨੀ ਚਾਖਿਆ ਪਿਆਰੇ, ਮਹਾਰਾਜ ਜੀ ਕਹਿੰਦੇ ਉਹ ਤ੍ਰਿਪਤ ਹੋ ਜਾਂਦੇ ਹਨ, ਸਦਾ ਵਾਸਤੇ ਉਹ ਤ੍ਰਿਪਤ ਹੁੰਦੇ ਹਨ। ਜਿਵੇਂ ਭੋਜਨ ਤੋਂ ਬਾਅਦ ਅਸੀਂ ਤ੍ਰਿਪਤ ਹੁੰਦੇ ਨਾ, ਕਹਿੰਦੇ ਨਾ ਬਸ ਯਾਰ ਪੇਟ ਭਰ ਗਿਆ, ਰੱਜ ਗਿਆ, ਤ੍ਰਿਪਤ ਹੋ ਗਏ ਆ, ਭੋਜਨ ਛਕ ਲਿਆ। ਪਰ ਉਹ ਕੁਝ ਘੰਟਿਆਂ ਵਾਸਤੇ ਹੀ ਹੁੰਦਾ, ਫਿਰ ਭੁੱਖ ਲੱਗ ਜਾਂਦੀ ਹੈ। ਇਸ ਤਰ੍ਹਾਂ ਮਨ ਨੂੰ ਵਾਰ-ਵਾਰ ਫੁਰਨਿਆਂ ਦੀ ਭੁੱਖ ਲੱਗਦੀ ਹੈ। ਪਰ ਮਹਾਰਾਜ ਜੀ ਕਹਿੰਦੇ ਇਹ ਰਸ ਐਸਾ ਹੈ, ਹਰ ਰਸ ਜਿਨੀ ਚਾਖਿਆ ਪਿਆਰੇ, ਤ੍ਰਿਪਤ ਰਹੇ ਅਘਾਏ, ਉਹ ਸਦਾ ਵਾਸਤੇ ਤ੍ਰਿਪਤ ਹੋਏ ਹਨ, ਸਦਾ ਵਾਸਤੇ ਤ੍ਰਿਪਤ ਹੋ ਗਏ। ਮਹਾਰਾਜ ਜੀ ਕਹਿੰਦੇ ਅੰਚਲ ਗਿਆ ਸਾਧ ਕਾ, ਨਾਨਕ ਭੈ ਸਾਗਰ ਪਾਰ ਪਰਾਏ। ਅੰਚਲ ਹੁੰਦਾ ਪੱਲਾ ਫੜਨਾ, ਲੜ ਫੜ ਲੈਣਾ ਕਿਸੇ ਦਾ, ਸੱਚੇ ਗੁਰੂ ਦਾ। ਜਿਵੇਂ ਅਸੀਂ ਬਾਹਰਲਿਆਂ ਦੇ ਫੜਦੇ ਹਾਂ ਨਾ ਲੜ, ਉਹ ਛੱਡ ਦਿੰਦੇ ਹਨ। ਦੁਨੀਆ ਦਾ ਲੜ ਫੜਾਂਗੇ, ਆਸ ਰੱਖਾਂਗੇ, ਦੁਨੀਆ ਨੇ ਛੱਡ ਦੇਣਾ ਸਾਨੂੰ। ਜੇ ਸੱਚੇ ਮਾਲਕ ਦਾ ਅੰਚਲ ਫੜ ਲਿਆ, ਅੰਚਲ ਗ੍ਰਹਿਣ ਕਰ ਲਿਆ, ਅੰਚਲ ਗਹਿਆ ਸਾਧ ਕਾ, ਨਾਨਕ ਭੈ ਸਾਗਰ ਪਾਰ ਪਰਾਏ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਹੇ ਨਾਨਕ, ਉਹ ਸੱਚੇ ਮਾਲਕ ਦਾ ਅੰਚਲ ਪੱਲਾ ਫੜ ਲਈਏ, ਉਹਦੀ ਬੁੱਕਲ ਵਿੱਚ ਆ ਜਾਈਏ, ਉਹਦਾ ਪੱਲਾ ਨਾ, ਉਹਦੀ ਤਣੀ ਨਾ ਛੱਡੀਏ, ਉਹਦਾ ਹੱਥ ਨਾ ਛੱਡੀਏ, ਫਿਰ ਸਾਗਰ ਤੋਂ ਤਰ ਜਾਵਾਂਗੇ। ਭੈ ਸਾਗਰ ਪਾਰ ਪਰਾਏ, ਭਵ ਸਾਗਰ ਤੋਂ ਪਾਰ ਕਰ ਦਿੰਦਾ ਉਹ। ਜਿਹੜਾ ਕੋਈ ਉਹਦੇ ਜਹਾਜ਼ ਵਿੱਚ ਚੜ੍ਹਦਾ, ਉਹਦੇ ਬੇੜੇ ਵਿੱਚ ਬਹਿ ਜਾਂਦਾ ਸੱਚੇ ਨਾਮ ਦੇ ਵਿੱਚ, ਫਿਰ ਮਹਾਰਾਜ ਜੀ ਕਹਿੰਦੇ ਉਹ ਪਾਰ ਕਰ ਦਿੰਦਾ। ਇੱਕ ਸ਼ਬਦ ਸੰਤ ਦਾ ਸੰਪੂਰਨ ਹੁੰਦਾ, ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ ਜੀ। ਜਨਮ ਮਰਨ ਦੁੱਖ ਕਟੀਐ ਪਿਆਰੇ, ਜਬ ਭੇਟੇ ਹਰ ਰਾਏ। ਇਸ ਸ਼ਬਦ ਵਿੱਚ ਮਹਾਰਾਜ ਜੀ ਬਚਨ ਕਰਦੇ ਨੇ ਕਿ ਫਿਰ ਜਨਮ ਮਰਨ ਕੱਟਿਆ ਜਾਣਾ। ਹੇ ਪਿਆਰੇ, ਉਹਨੂੰ ਜਪਣ ਦੇ ਨਾਲ ਮਹਾਰਾਜ ਜੀ ਕਹਿੰਦੇ ਜਨਮ ਮਰਨ ਦੁੱਖ ਕੱਟੀਏ। ਜਨਮ ਮਰਨ ਦਾ ਸਭ ਤੋਂ ਵੱਡਾ ਦੁੱਖ ਆਤਮਾ ਨੂੰ ਪਾਉਣਾ ਪੈਂਦਾ ਹੈ। ਕਦੇ ਕਿਸੇ ਸਰੀਰ ਵਿੱਚ ਜਾਣਾ ਪੈਂਦਾ, ਕਦੇ ਕਿਸੇ ਵਿੱਚ ਦੁੱਖ ਭੋਗਣਾ ਪੈਂਦਾ। ਜਬ ਭੇਟੇ ਹਰ ਰਾਏ, ਜਦੋਂ ਉਹਨੂੰ ਜਪੀਦਾ, ਵਾਰ-ਵਾਰ ਦ੍ਰਿੜ ਕਰੀਦਾ, ਫਿਰ ਆਤਮਾ ਜਿਹੜੀ ਹੈ ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦੀ ਹੈ, ਅੰਮਰ ਹੁੰਦੀ ਹੈ। ਸੁੰਦਰ ਸੁਘੜ ਸੁਜਾਨ ਪ੍ਰਭ ਮੇਰਾ, ਜੀਵਨ ਦਰਸ ਦਿਖਾਏ। ਮਹਾਰਾਜ ਜੀ ਕਹਿੰਦੇ ਮੇਰਾ ਸਾਹਿਬ ਹੈ ਜਿਹੜਾ ਪਰਮਾਤਮਾ ਹੈ, ਜਿਹੜਾ ਪ੍ਰਭੂ ਹੈ, ਜਿਹੜਾ ਸੁੰਦਰ ਹੈ, ਸੁਘੜ ਵੀ ਹੈ ਸਿਆਣਾ, ਸੁੰਦਰ ਵੀ ਹੈ, ਉਹਦੇ ਵਰਗਾ ਕੋਈ ਸੁੰਦਰ ਨਹੀਂ ਹੈ ਸੰਸਾਰ ਵਿੱਚ, ਸੁਘੜ ਵੀ ਬਹੁਤ ਹੈ। ਅਸੀਂ ਤਾਂ ਆਪਣੇ ਆਪ ਨੂੰ ਸੁਘੜ ਸਮਝਦੇ ਨਾ, ਸਿਆਣੇ, ਬੜੇ ਸਿਆਣੇ ਆ, ਪਰ ਮਾਲਕ ਤੋਂ ਸਿਆਣਾ ਦੁਨੀਆ ਦੇ ਵਿੱਚ, ਸ੍ਰਿਸ਼ਟੀ ਵਿੱਚ, ਬ੍ਰਹਮੰਡਾਂ ਵਿੱਚ ਕਿਤੇ ਵੀ ਨਹੀਂ ਹੈ। ਪ੍ਰਭ ਮੇਰਾ ਜੀਵਨ ਦਰਦ ਦਿਖਾਏ। ਮਹਾਰਾਜ ਜੀ ਕਹਿੰਦੇ ਸੁੰਦਰ ਵੀ ਹੈ, ਸੁਘੜ ਵੀ ਹੈ, ਸੁਜਾਣਾ ਪ੍ਰਭ ਮੇਰਾ ਜੀਵਨ ਦਰਸ ਭਾਵ ਦਰਸ ਦਿਖਾਇਓ, ਜਿਉਣ ਦੀ ਜਾਚ ਦੱਸਦਾ। ਜੋ ਜੀ ਤੁਝ ਤੇ ਵਿਛਰੇ ਪਿਆਰੇ, ਜਨਮ ਮਰੇ ਬਿਖ ਖਾਏ। ਪਰ ਜਿਹੜੇ ਇਸ ਜਨਮ ਪਾਵੇ ਕਿ ਉਹਦੇ ਤੋਂ ਵਿਛੜ ਜਾਂਦੇ ਹਨ, ਮਨੁੱਖਾ ਦੇਹ ਪਾ ਕੇ ਮਾਨਸ ਜਨਮ ਪਾ ਕੇ ਦੁਰਲੱਭ ਜਨਮ ਨੂੰ ਗਵਾ ਬੈਠਦੇ ਹਨ। ਜੋ ਜੀ ਤੁਝ ਤੇ ਵਿਛਰੇ ਪਿਆਰੇ, ਮਹਾਰਾਜ ਜੀ ਕਹਿੰਦੇ ਜਿਹੜੇ ਇਸ ਜਨਮ ਵਿੱਚ ਵੀ ਵਿਛੜੇ ਪਏ ਹਨ, ਦੂਰ ਹਨ ਤੇਰੇ ਤੋਂ, ਜਨਮ ਮਰੇ ਬਿਖ ਖਾਏ, ਕਹਿੰਦੇ ਉਹ ਤਾਂ ਜਿੰਦੇ ਜੀ ਜ਼ਹਿਰ ਖਾ ਕੇ ਮਰ ਜਾਂਦੇ ਹਨ। ਦੁਨੀਆ ਦੇ ਸਾਹਮਣੇ ਤਾਂ ਉਹ ਜਿੰਦੇ ਹਨ, ਪਰ ਉਹਨਾਂ ਦੀ ਆਤਮਾ ਮਨ ਮਰ ਜਾਂਦਾ ਹੈ, ਉਹ ਤਾਂ ਹੀ ਨਹੀਂ ਤੇਰੇ ਵਿੱਚ ਇੱਕ ਮਿੱਕ ਹੋ ਸਕਦੇ। ਪਿਆਰੇ ਜਨਮ ਮਰੇ, ਜਨਮ ਲੈ ਕੇ ਵੀ ਮੋਇਆਂ ਦੇ ਸਮਾਨ ਹਨ। ਜਿਸ ਤੂੰ ਮੇਲੇ ਸੋ ਮਿਲੇ ਪਿਆਰੇ, ਇਸ ਕੈ ਲਾਗੋ ਪਾਏ। ਇਹ ਮਹਾਰਾਜ ਜੀ ਕਹਿੰਦੇ ਜਿਸ ਨੂੰ ਤੂੰ ਮੇਲਦਾ, ਪਰ ਇੱਥੇ ਜੀਵਾਂ ਦਾ ਵੀ ਮਹਾਰਾਜ ਜੀ ਕਹਿੰਦੇ ਕੋਈ ਦੋਸ਼ ਨਹੀਂ। ਪੰਜਵੇਂ ਪਾਤਸ਼ਾਹ ਹੇ ਪ੍ਰਭੂ ਜੀਓ, ਹਰੀ ਜੀ, ਇੱਥੇ ਜੀਵਾਂ ਦਾ ਵੀ ਕੋਈ ਦੋਸ਼ ਨਹੀਂ। ਜਿਸ ਤੂੰ ਮੇਲੇ ਸੋ ਮਿਲੈ। ਮਹਾਰਾਜ ਜੀ ਕਹਿੰਦੇ ਜਿਹਨੂੰ ਤੁਸੀਂ ਮੇਲਦੇ ਉਹੀ ਮਿਲ ਸਕਦਾ ਹੈ ਨਾ। ਜਿਹਦੇ ਤੇ ਤੁਹਾਡੇ ਮਿਹਰ ਦਾ ਕਿਰਪਾ ਦੀ ਕਿਰਪਾ ਦ੍ਰਿਸ਼ਟੀ ਹੋਵੇਗੀ, ਉਹ ਤੁਹਾਡੇ ਵਿੱਚ ਪ੍ਰੇਮ ਕਰੇਗਾ, ਤੁਹਾਡੇ ਵਿੱਚ ਇੱਕ ਹੋਏਗਾ। ਜਿਸ ਤੂੰ ਮੇਲੇ ਸੋ ਮਿਲੇ ਪਿਆਰੇ। ਇਹ ਮਹਾਰਾਜ ਜੀ ਕਹਿੰਦੇ ਤਿਨ ਕੇ ਲਾਗੋ ਪਾਏ, ਮੈਂ ਉਹਨਾਂ ਦੇ ਚਰਨੀ ਲੱਗਦਾ ਵਾਂ, ਚਰਨਾਂ ਤੇ ਡੰਡੌਤ ਕਰਦਾ ਵਾਂ, ਜਿਹੜੇ ਤੁਹਾਡੇ ਵਿੱਚ ਸਾਨੂੰ ਮੇਲਦੇ ਹਨ, ਤੁਹਾਡੇ ਵਿੱਚ ਸਾਨੂੰ ਮੇਲ ਦਿੰਦੇ ਹਨ, ਉਹਨਾਂ ਦੇ ਮੈਂ ਪਾਂ ਫੜਦਾ ਵਾਂ, ਪੈਰ ਫੜਦਾ। ਜੋ ਸੁਖ ਦਰਸ਼ਨ ਪੇਖ ਤੇ ਪਿਆਰੇ, ਮੁਖ ਤੇ ਕਹਿ ਨਾ ਜਾਏ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਦਰਸ਼ਨ ਪਾ ਲੈਂਦੇ ਆ ਨਾ, ਦਰਸ਼ਨ ਕਰ ਲੈਂਦੇ ਹਨ, ਉਹ ਫਿਰ ਮੁਖ ਚੋਂ ਨਹੀਂ ਕਹਿੰਦੇ ਕਿ ਦਰਸ਼ਨ ਹੋ ਗਏ, ਰੌਲਾ ਨਹੀਂ ਪਾਉਂਦੇ। ਫਿਰ ਉਹਨਾਂ ਦਾ ਰੌਲਾ ਰੱਪਾ ਹੀ ਖਤਮ ਕਰ ਦਿੰਦੇ ਹਨ ਮਹਾਰਾਜ। ਜਿਹੜੇ ਉਹਦੇ ਦਰਸ਼ਨ ਪਾ ਲੈਂਦੇ ਹਨ, ਉਹ ਦੇਖਦੇ ਹਨ, ਤੱਕਦੇ ਹਨ, ਮਹਿਸੂਸ ਕਰਦੇ ਹਨ, ਪਰ ਮੁਖ ਤੋਂ ਦੁਨੀਆ ਨੂੰ ਨਹੀਂ ਸੁਣਾਉਂਦੇ ਕਿ ਅਸੀਂ ਦਰਸ਼ਨ ਕਰ ਲਏ, ਦਰਸ਼ਨ ਪਾ ਲਏ। ਜਿਵੇਂ ਅਸੀਂ ਰੌਲਾ ਪਾ ਦਿੰਦੇ ਨਾ ਬੜਾ, ਸਾਨੂੰ ਟਿਕਾਈ ਨਹੀਂ, ਸ਼ਾਂਤੀ ਨਹੀਂ, ਪਰ ਉਹਨਾਂ ਨੂੰ ਸ਼ਾਂਤੀ ਧੀਰਜ ਹੁੰਦੀ ਹੈ। ਜੋ ਸੁਖ ਦਰਸ਼ਨ ਪੇਖ ਤੇ ਪਿਆਰੇ, ਮੁਖ ਤੇ ਕਹਿਣ ਨਾ ਜਾਏ। ਮੁਖ ਨਾਲ ਕਹਿ ਕੇ ਨਹੀਂ ਸੁਣਾਇਆ ਜਾਂਦਾ, ਮਹਿਸੂਸ ਕੀਤਾ ਜਾਂਦਾ, ਉਹ ਦਿਖਦਾ ਕੀ ਅੰਦਰ ਪ੍ਰਗਟ ਹੋ ਗਿਆ, ਤੇ ਉਹ ਮਹਿਸੂਸ ਹੀ ਕਰ ਸਕਦੇ ਆ। ਸੱਚੀ ਪ੍ਰੀਤ ਨਾ ਟੁੱਟੀ ਪਿਆਰੇ, ਜੁਗ ਜੁਗ ਕਹੀ ਨਾ ਜਾਏ। ਮਹਾਰਾਜ ਜੀ ਕਹਿੰਦੇ ਪਿਆਰਿਆਂ ਦੀ ਸੱਚੀ ਪ੍ਰੀਤ ਹੈ। ਇਹ ਪ੍ਰਭੂ ਜੀ ਉਹ ਸੱਚੇ ਸੱਚੇ ਦੀ ਸੱਚੀ ਪ੍ਰੀਤ, ਸਾਚੀ ਪ੍ਰੀਤ ਨਾ ਟੁੱਟਈ ਪਿਆਰੇ। ਕਹਿੰਦੇ ਸੱਚੀ ਪ੍ਰੀਤ ਹੈ, ਟੁੱਟਦੀ ਨਹੀਂ ਜੁਗਾਂ ਤੱਕ। ਮਹਾਰਾਜ ਜੀ ਕਹਿੰਦੇ ਸੰਸਾਰੀ ਪ੍ਰੀਤ ਹੁੰਦੀ ਹੈ, ਉਹ ਟੁੱਟ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਪਰ ਸੱਚੇ ਨਾਲ ਜਿਹਨੇ ਪ੍ਰੀਤ ਪਾਈ, ਜਿਹੜੇ ਜੀਵ ਨੇ, ਜਿਹੜੇ ਗੁਰਮੁਖ ਨੇ, ਭਗਤ ਜਨ ਨੇ, ਉਹ ਯੁੱਗਾਂ ਤੱਕ ਹੀ ਚੱਲ ਰਹੀ ਹੈ, ਯੁੱਗਾਂ ਤੱਕ ਉਹ ਪ੍ਰੀਤ ਨਿਭਦੀ ਹੈ। ਜੋ ਤੁਧ ਭਾਵੈ ਸੋ ਭਲਾ ਪਿਆਰੇ, ਤੇਰੀ ਅੰਮਰ ਰਜਾਏ। ਤੇ ਮਹਾਰਾਜ ਜੀ ਕਹਿੰਦੇ ਜੋ ਅਖੀਰਲੇ ਪਦ ਵਿੱਚ ਜੋ ਤੈਨੂੰ ਭਾਉਂਦਾ ਹੈ ਉਹੀ ਭਲਾ ਹੈ, ਫਿਰ ਉਹਦੀ ਅਵਸਥਾ ਬਣਦੀ ਹੈ। ਜੋ ਤੁਧ ਭਾਵੈ ਸੋ ਭਲਾ ਪਿਆਰੇ, ਤੇਰੀ ਅੰਮਰ ਰਜਾਏ। ਤੇਰੀ ਰਜਾ ਹੀ ਅਮਰ ਹੈ, ਕਿਉਂਕਿ ਰਜਾ ਵਿੱਚ ਰਹਿਣਾ ਹੀ ਠੀਕ ਹੈ, ਕਿਉਂਕਿ ਜੋ ਤੈਨੂੰ ਭਾਉਂਦਾ ਹੈ ਉਹੀ ਚੰਗਾ। ਜੋ ਤੁਧ ਭਾਵੇ ਨਾਨਕਾ ਸਾਈ ਭਲੀ ਕਾਰ। ਉਹਨੂੰ ਜੋ ਭਾਉਂਦਾ ਫਿਰ ਉਸੀ ਅਵਸਥਾ ਬਣ ਜਾਂਦੀ। ਉਹ ਗੁਰਮੁਖ ਭਗਤ ਜਨ ਉਹ ਇਹੀ ਸਮਝਦੇ ਹਨ ਕਿ ਜੋ ਉਹਨੂੰ ਭਾਉਂਦਾ ਠੀਕ ਹੈ, ਜੋ ਕਰਦਾ ਠੀਕ ਹੈ। ਅਸੀਂ ਤਾਂ ਕਹਿੰਦੇ ਨੇ ਗਲਤ ਕਰ ਰਿਹਾ। ਜੇ ਸਾਡੇ ਸਰੀਰ ਤੇ ਪਰਿਵਾਰ ਵਿੱਚ ਕੋਈ ਦੁੱਖ ਆ ਜਾਵੇ, ਸਾਡਾ ਤਾਂ ਇਹੀ ਕਹਿਣਾ ਹੁੰਦਾ ਕਿ ਗਲਤ ਹੋ ਰਿਹਾ, ਗਲਤ ਕਰ ਰਿਹਾ। ਪਰ ਉਹਦੀ ਪਰਮਾਤਮਾ ਦਾ ਹੁਕਮ ਹੈ, ਭਲਾ ਹੈ। ਜੋ ਕਰਦਾ ਸਭ ਆਪਣੀ ਹੁਕਮ ਦੇ ਵਿੱਚ ਹੈ, ਸਾਰੀ ਸ੍ਰਿਸ਼ਟੀ ਭਲਾ ਹੀ ਕਰਦਾ, ਕਿਸੇ ਦਾ ਉਹ ਬੁਰਾ ਨਹੀਂ ਕਰ ਸਕਦਾ। ਇਸ ਕਰਕੇ ਉਹਦੀ ਰਜਾ ਅਮਰ ਹੈ। ਨਾਨਕ ਰੰਗ ਰਤੇ ਨਰਾਇਣੇ ਪਿਆਰੇ, ਮਾਤੇ ਸਹਿਜ ਸੁਭਾਏ। ਜਿਹੜੇ ਮਹਾਰਾਜ ਜੀ ਕਹਿੰਦੇ ਅਖੀਰਲੀ ਤੁਕ ਵਿੱਚ, ਹੇ ਨਾਨਕ, ਉਹਦੇ ਰੰਗ ਵਿੱਚ ਜਿਹੜੇ ਰਤੇ ਗਏ ਨਰਾਇਣ ਦੇ, ਹੇ ਪਿਆਰੇ, ਜਿਹੜੇ ਉਹਦੇ ਰੰਗ ਵਿੱਚ ਰੰਗੇ ਗਏ, ਮਾਤੇ ਸਹਿਜ ਸੁਭਾਏ। ਤੇ ਮਹਾਰਾਜ ਜੀ ਕਹਿੰਦੇ ਉਹ ਸਹਿਜ ਧੁਨ ਦੇ ਵਿੱਚ, ਹਿਰਦੇ ਵਿੱਚ ਉਹਨੂੰ ਸਮਾ ਕੇ ਰੱਖਦੇ ਹਨ, ਸਦਾ ਵਾਸਤੇ ਤੂੰ ਉਹਨਾਂ ਦੇ ਅੰਦਰ ਵਸ ਜਾਂਦਾ। ਉਹ ਸਦਾ ਵਾਸਤੇ ਤੇਰੇ ਰੰਗ ਵਿੱਚ ਰਤੇ ਜਾਂਦੇ ਹਨ, ਉਹ ਰੰਗ ਲਹਿੰਦਾ ਨਹੀਂ, ਉਤਰਦਾ ਨਹੀਂ। ਅਗਲਾ ਪਦ ਮਹਾਰਾਜ ਜੀ ਅਖੀਰਲਾ ਆਰੰਭ ਕਰਦੇ ਹਨ, ਸਭ ਬਿਧ ਤੁਮ ਤੇ ਤੁਮੀ ਜਾਣਤੇ ਪਿਆਰੇ। ਤੇ ਮਹਾਰਾਜ ਜੀ ਕਹਿੰਦੇ ਸਾਰੀ ਬਿਧ ਤੁਸੀਂ ਆਪ ਬਣਾਈ ਹੈ, ਤੁਸੀਂ ਜਾਣਦੇ ਹੋ ਪਿਆਰੇ। ਕਿਸ ਪੈ ਕਹੂੰ ਸੁਨਾਏ। ਮਹਾਰਾਜ ਜੀ ਕਹਿੰਦੇ ਫਿਰ ਕਿਹਨੂੰ ਮੈਂ ਸੁਣਾਵਾਂ, ਜਦੋਂ ਸਾਰਾ ਕੁਝ ਤੁਸੀਂ ਪਹਿਲੋਂ ਹੀ ਲਿਖਿਆ ਹੋਇਆ, ਬਣਾਇਆ ਹੋਇਆ, ਤੁਸੀਂ ਜਾਣਦੇ ਹੋ ਸਭ ਕੁਝ, ਮੈਂ ਕਿਹਦੇ ਅੱਗੇ ਜਾ ਕੇ ਕਵਾਂ ਰੋਵਾਂ, ਕਿਉਂਕਿ ਦੁਨੀਆ ਤੇ ਸਾਰੀ ਦੁੱਖਾਂ ਦੀ ਭਰੀ ਹੈ, ਕੋਈ ਮੇਰਾ ਦੁੱਖ ਸੁੱਖ ਹਰਨ ਨਹੀਂ ਕਰ ਸਕਦਾ, ਨਾ ਦੁੱਖਾਂ ਨੂੰ ਮੈਨੂੰ ਛੁਡਾ ਸਕਦਾ, ਨਾ ਸੁੱਖ ਦੇ ਸਕਦਾ। ਇੱਕੋ ਹੀ ਤੇਰੀ ਰਜਾ ਹੈ, ਸਭ ਤੁਮ ਹੀ ਜਾਣਤੇ ਪਿਆਰੇ, ਕਿਸ ਪੈ ਕਹੋ ਸੁਨਾਏ। ਕਿਹਦੇ ਅੱਗੇ ਮੈਂ ਕਹਿ ਕੇ ਸੁਣਾਵਾਂ, ਤੂੰ ਦਾਤਾ ਜੀਆਂ ਸਭਨਾ ਕਾ, ਤੇਰਾ ਦਿੱਤਾ ਪਹਿਨੇ ਖਾਏ। ਦੇਖੋ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਤੂੰ ਦਾਤਾ ਹੈ ਸਾਰੇ ਜੀਆਂ ਦਾ। ਖੁਦ ਮਹਾਰਾਜ ਜੀ ਜਗਿਆਸੂ ਬਣ ਕੇ ਪੰਜਵੇਂ ਪਾਤਸ਼ਾਹ ਜੀ ਦੱਸ ਰਹੇ ਹਨ ਜਾਚ, ਕਹਿੰਦੇ ਤੂੰ ਦਾਤਾ ਜੀਆਂ ਸਭਨਾ ਕਾ, ਤੇਰਾ ਦਿੱਤਾ ਪਹਿਨੇ ਖਾਏ। ਕਹਿੰਦੇ ਪਹਿਨਦੇ ਆ ਸਰੀਰ ਤੇ ਕੱਪੜਾ, ਸਰੀਰ ਢੱਕਦੇ ਆ, ਉਹ ਵੀ ਤੇਰਾ ਦਿੱਤਾ। ਖਾਂਦੇ ਆ, ਭੋਜਨ ਛਕ ਰਹੇ ਆ, ਖਾ ਪੀ ਰਹੇ ਆ, ਪਦਾਰਥ 36 ਪ੍ਰਕਾਰ ਦੇ ਪਦਾਰਥ ਅਸੀਂ ਖਾਂਦੇ ਆ, ਉਹ ਵੀ ਉਹਦੇ ਬਖਸ਼ੇ ਖਾ ਰਹੇ ਆ। ਇੱਥੋਂ ਫਿਰ ਸਾਹਮਣੇ ਦੇਖੋ ਉਦਾਹਰਨ ਆ ਜਾਂਦੀ ਹੈ ਨਾ ਰਜਨੀ ਦੀ, ਸਾਹਮਣੇ ਆ ਜਾਂਦੀ। ਪਹਿਲੋਂ ਆਪਾਂ ਸੁਣੀ ਹੋਈ ਹੋਈ ਹੈ ਵਾਰਤਾ ਕਥਾ।
ਤੇ ਦੇਖੋ, ਉਹਨੇ ਪਰਮੇਸ਼ਰ ਦਾ ਦਿੱਤਾ ਕਿਹਾ ਸੀ ਕਿ ਮੈਂ ਪਰਮੇਸ਼ਰ ਦਾ ਦਿੱਤਾ ਖਾਂਦੀ ਹਾਂ। ਜਿਹਦਾ ਭਗਤ ਦਾ ਯਕੀਨ ਬਣ ਜਾਂਦਾ ਨਾ, ਗੁਰਮੁਖਾਂ ਦਾ, ਭਗਤਾਂ ਦਾ, ਉਹ ਦੁਨੀਆ ਨੂੰ ਇਹ ਨਹੀਂ ਕਹਿੰਦੇ ਕਿ ਅਸੀਂ ਆਪਣਾ ਦਿੱਤਾ ਖਾ ਰਹੇ ਹਾਂ ਜਾਂ ਮਾਂ ਪਿਓ ਦਾ ਦਿੱਤਾ ਖਾਂਦੇ ਹਾਂ। ਉਹ ਤਾਂ ਜਿੰਨਾ ਕੁਝ ਪ੍ਰਾਪਤ ਕਰਦੇ ਹਨ ਸ੍ਰਿਸ਼ਟੀ ਵਿੱਚ, ਉਹ ਸਾਰਾ ਕੁਝ ਹੀ ਕਹਿੰਦੇ ਹਨ ਕਿ ਮਾਲਕ ਤੇਰਾ ਦਿੱਤਾ, ਤੂੰ ਹੀ ਤੂੰ, ਤੂੰ ਹੀ ਤੂੰ ਦੀ ਅਵਸਥਾ ਬਣਦੀ ਹੈ। ਉਹਨਾਂ ਨੂੰ ਜਾਪਦਾ ਕਿ ਤੂੰ ਹੀ ਤੂੰ, ਹਰ ਪਾਸੇ ਤੂੰ ਹੈ, ਹਰ ਤੇਰਾ ਦਿੱਤਾ ਹੀ ਸਭ ਕੁਝ ਹੋ ਰਿਹਾ, ਤੇਰਾ ਦਿੱਤਾ ਹੀ ਖਾ ਰਹੇ ਹਾਂ, ਤੇਰਾ ਦਿੱਤਾ ਹੀ ਪਹਿਨ ਰਹੇ ਹਾਂ। ਇਹ ਅਵਸਥਾ ਬਾਰੇ ਮਹਾਰਾਜ ਜੀ ਦੱਸ ਰਹੇ ਹਨ, ਕਹਿੰਦੇ ਤੂੰ ਦਾਤਾ ਜੀਆਂ ਸਭਨਾ ਕਾ, ਤੇਰਾ ਦਿੱਤਾ ਪਹਿਨੇ ਖਾਏ। ਮਹਾਰਾਜ ਜੀ ਤੇਰਾ ਦਿੱਤਾ ਪਹਿਨਦੇ ਤੇ ਖਾਂਦੇ ਹਾਂ। ਸੁੱਖ ਦੁੱਖ ਤੇਰੀ ਆਗਿਆ ਪਿਆਰੇ, ਦੂਜੀ ਨਾਹੀ ਜਾਏ। ਜੇ ਦੁੱਖ ਸੁੱਖ ਪਿਆਰਿਓ ਸਰੀਰ ਦੇ ਹੁੰਦੇ ਹਨ ਸੰਸਾਰ ਵਿੱਚ, ਉਹ ਵੀ ਤੇਰੀ ਆਗਿਆ ਵਿੱਚ ਹੀ ਹੁੰਦੇ ਹਨ। ਤੇਰੀ ਆਗਿਆ ਤੋਂ ਬਿਨਾਂ ਤਾਂ ਕੁਝ ਹੈ ਹੀ ਨਹੀਂ ਸ੍ਰਿਸ਼ਟੀ 'ਚ। ਤੇਰੀ ਆਗਿਆ ਵਿੱਚ ਹੀ ਸੁੱਖ ਹੁੰਦਾ ਹੈ, ਤੇਰੇ ਹੁਕਮ ਵਿੱਚ, ਆਗਿਆ ਵਿੱਚ ਹੀ ਦੁੱਖ ਹੁੰਦਾ ਹੈ। ਪਰ ਅਸੀਂ ਦੁੱਖ ਨੂੰ ਭਾਣਾ ਕਹਿ ਦਿੰਦੇ ਹਾਂ ਤੇ ਸੁੱਖ ਨੂੰ ਕਹਿੰਦੇ ਹਾਂ ਆਪਣਾ ਹੈ। ਦੁੱਖ ਗੁਰੂ ਪਰਮੇਸ਼ਰ ਦੀ ਝੋਲੀ ਵਿੱਚ ਪਾ ਦਿੰਦੇ ਹਾਂ, ਸੁੱਖ ਆਪਣਾ ਬਣਾ ਲੈਂਦੇ ਹਾਂ, ਪਰ ਇਹ ਦੋਵੇਂ ਚੀਜ਼ਾਂ ਉਹਦਾ ਭਾਣਾ ਹਨ। ਦੁੱਖ ਸੁੱਖ ਤੇਰੇ ਆਗਿਆ ਪਿਆਰੇ, ਦੂਜੀ ਨਾਹੀ ਜਾਏ। ਮਹਾਰਾਜ ਜੀ ਕਹਿੰਦੇ ਦੂਜਾ ਕੋਈ ਦੁੱਖ ਸੁੱਖ ਦੇ ਹੀ ਨਹੀਂ ਸਕਦਾ। ਅਸੀਂ ਤਾਂ ਕਹਿ ਦਿੰਦੇ ਹਾਂ ਨਾ, ਜੇ ਕੋਈ ਦੁੱਖ ਲੱਗੇ, ਕੁਝ ਹੋ ਜਾਵੇ, ਦੂਜਿਆਂ ਨੂੰ ਅਸੀਂ ਸ਼ਰੀਕ ਬਣਾ ਕੇ ਕਹਿ ਦੇਣ ਕਿ ਇਹਨੇ ਕੀਤਾ, ਇਹਨੇ ਕਰਾਇਆ ਜਾਂ ਇਹਨੇ ਐਕਸੀਡੈਂਟ ਕੀਤਾ ਤਾਂ ਹੋਇਆ। ਪਰ ਮਾਲਕ ਨੇ ਤਾਂ ਵਿਧ ਪਹਿਲੋਂ ਹੀ ਚਿੱਠੀ ਬਣਾਈ ਹੋਈ ਹੈ। ਉਹਦੀ ਆਗਿਆ ਤੋਂ ਬਿਨਾਂ ਜਾਂ ਸੁੱਖ ਮਿਲਣਾ ਨਾ ਦੁੱਖ, ਉਹ ਕਿਸੇ ਨਾ ਕਿਸੇ ਵਿੱਚ ਜਿਵੇਂ ਜਿਵੇਂ ਸਾਡੇ ਕਰਮ ਹਨ, ਕਿਸੇ ਦੇ ਰਾਹੀਂ ਸਾਨੂੰ ਦੁੱਖ ਦਿੰਦਾ। ਉਹ ਪਿਛਲੇ ਕਰਮਾਂ ਦਾ ਹਿਸਾਬ ਹੁੰਦਾ, ਕਿਸੇ ਦੇ ਰਾਹੀਂ, ਸਰੀਰ ਰਾਹੀਂ ਦੁੱਖ ਮਿਲਦਾ, ਪਰ ਸਾਡੀ ਉਹ ਅਵਸਥਾ ਨਹੀਂ ਹੁੰਦੀ। ਅਸੀਂ ਫਿਰ ਉੱਥੇ ਮਿਹਣਾ ਮਾਰ ਦਿੰਦੇ ਹਾਂ ਜਾਂ ਲੜਨਾ ਸ਼ੁਰੂ ਕਰ ਦਿੰਦੇ ਹਾਂ, ਕਿਸੇ ਦੇ ਮੜ੍ਹ ਦਿੰਦੇ ਹਾਂ ਕਿ ਕਿਸੇ ਦਾ ਦਿੱਤਾ ਦੁੱਖ ਭੋਗ ਰਹੇ ਹਾਂ। ਪਰ ਕਿਸੇ ਦੇ ਦੇਣ ਨਾਲ ਦੁੱਖ ਨਹੀਂ ਮਿਲਦਾ। ਜਿੰਨਾ ਚਿਰ ਉਹਦੀ ਪਾਵਰ ਹੈ ਤਾਂ ਕੋਈ ਦੁੱਖ ਨਹੀਂ ਦੇ ਸਕਦਾ, ਜਿੰਨਾ ਚਿਰ ਉਹਨੇ ਸੁੱਖ ਦੇਣੇ ਨੇ ਕੋਈ ਦੁੱਖ ਨਹੀਂ ਪਹੁੰਚਾ ਸਕਦਾ। ਜੇ ਦੁੱਖ ਕਰਮਾਂ ਦਾ ਕੋਈ ਸੁੱਖ ਨਹੀਂ ਦੇ ਸਕਦਾ। ਇਹ ਦੁੱਖ ਸੁੱਖ ਤੇਰੀ ਆਗਿਆ ਪਿਆਰੇ, ਦੂਜੀ ਨਹੀਂ ਕੋਈ ਦੂਜੀ। ਮਹਾਰਾਜ ਜੀ ਕਹਿੰਦੇ ਮਾਰਗ ਰਸਤਾ ਹੀ ਨਹੀਂ ਹੈ। ਜੋ ਤੂੰ ਕਰਾਵੇਂ ਸੋ ਕਰੀ ਪਿਆਰੇ, ਅਵਰ ਨਾ ਕਰਨਾ ਜਾਏ। ਜੋ ਤੁਧ ਕਰਦਾ ਉਹੀ ਕੁਝ ਵਰਤਦਾ। ਮਹਾਰਾਜ ਜੀ ਕਹਿੰਦੇ ਦੂਜਾ ਕੋਈ ਨਹੀਂ ਕਰ ਸਕਦਾ। ਦਿਨ ਰੈਣ ਸਭ ਸੁਹਾਵਣੇ ਪਿਆਰੇ, ਜਿਤ ਜਪੀਏ ਹਰ ਨਾਉ। ਤੇ ਮਹਾਰਾਜ ਜੀ ਨੇ ਫਿਰ ਦੱਸਤਾ ਸਾਨੂੰ, ਕਹਿੰਦੇ ਦਿਨ ਵੀ ਸੁਹਾਵਣਾ, ਰਾਤ ਵੀ ਸੋਹਣੀ ਹੈ, ਦਿਨ ਵੀ ਚੰਗਾ, ਰਾਤ ਵੀ ਚੰਗੀ ਹੈ। ਮਹਾਰਾਜ ਜੀ ਕਹਿੰਦੇ ਕੋਈ ਦਿਨ, ਕੋਈ ਘੜੀ, ਕੋਈ ਮਹੀਨਾ, ਕੋਈ ਰਾਤ ਦਿਨ ਮਾੜੇ ਨਹੀਂ ਹਨ। ਜਿਹਦੇ ਵਿੱਚ ਪ੍ਰਭੂ ਨੂੰ ਅਸੀਂ ਚੇਤੇ ਕਰਦੇ ਹਾਂ, ਉਹ ਸਮਾਂ, ਉਹ ਦਿਨ, ਉਹ ਰਾਤ ਸਾਰੇ ਇੱਕੋ ਬਰਾਬਰ ਹਨ। ਦਿਨ ਰੈਣ ਸਭ ਸੁਹਾਵਣੇ ਪਿਆਰੇ, ਜਿਤ ਜਪੀਏ ਹਰ ਨਾਉ। ਜਿਹੜਾ ਸਮਾਂ ਜਪ ਕੇ ਬਤੀਤ ਹੁੰਦਾ ਪਿਆਰੇ, ਉਹ ਸੁਹਾਵਣਾ ਹੋ ਜਾਂਦਾ, ਸੋਭਨੀਕ ਹੋ ਜਾਂਦਾ, ਚੰਗਾ ਬਣ ਜਾਂਦਾ। ਸਹੀ ਸਾਈ ਕਾਰ ਕਮਾਵਣੀ ਪਿਆਰੇ, ਤੁਰ ਮਸਤਕ ਲੇਖ ਲਿਖਾਏ।
ਤੇ ਮਹਾਰਾਜ ਜੀ ਕਹਿੰਦੇ ਸਾਈ ਕਾਰ ਜਿਹੜੀ ਮਸਤਕ ਦੇ ਲੇਖਾਂ ਤੇ ਲਿਖੀ ਗਈ ਹੈ ਨਾ, ਤੇ ਮਹਾਰਾਜ ਜੀ ਕਹਿੰਦੇ ਪੰਜਵੇਂ ਪਾਤਸ਼ਾਹ ਉਹੀ ਕਮਾਵਣੀ ਹੈ, ਉਹੀ ਜਗਤ ਵਿੱਚ ਅਸੀਂ ਕਮਾਉਂਦੇ ਹਾਂ, ਖੱਟਦੇ ਹਾਂ, ਉਹੀ ਕਾਰ ਕਰਦੇ ਹਾਂ। ਸਾਈ ਕਾਰ ਕਮਾਵਣੀ ਪਿਆਰੇ ਧੁਰ ਮਸਤਕ, ਧੁਰ ਦੇ ਲੇਖਾਂ ਮੁਤਾਬਕ ਹੀ ਅਸੀਂ ਸਭ ਕੁਝ ਕਰਦੇ ਹਾਂ। ਇੱਕੋ ਆਪ ਵਰਤਦਾ ਪਿਆਰੇ ਘਟ ਘਟ ਰਿਆ ਸਮਾਏ। ਤੇ ਮਹਾਰਾਜ ਜੀ ਕਹਿੰਦੇ ਉਹ ਘਟ ਘਟ ਵਿੱਚ ਵਸਦਾ ਹੈ। ਘਟ ਘਟ ਮੈਂ ਹਰ ਜੂ ਵਸੇ, ਘਟ ਘਟ ਕੇ ਅੰਤਰ ਕੀ ਜਾਣਤ। ਅਨੇਕਾਂ ਹੀ ਧਾਰਨਾ ਬਾਣੀ ਵਿੱਚ ਹਨ, ਇੱਕੋ ਆਪ ਵਰਤਦਾ, ਇੱਕੋ ਹੀ ਸੁਆਮੀ ਪਿਆਰਾ ਪ੍ਰੀਤਮ ਆਪ ਵਰਤ ਰਿਹਾ। ਸੰਸਾਰ ਕੂਪ ਤੇ ਉਦਰ ਲੈ ਪਿਆਰੇ, ਨਾਨਕ ਹਰ ਸਰਨਾਏ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਨਾਨਕ ਤੇਰੀ ਸ਼ਰਨ ਗ੍ਰਹਿਣ ਕਰਦਾ, ਤੇਰੀ ਸ਼ਰਨ ਆਇਆ ਨੂੰ ਸੰਸਾਰ ਕੂਪ, ਅੰਧ ਕੂਪ ਹੈ ਨਾ, ਸੰਸਾਰ ਅੰਧੇਰਾ ਹੈ। ਕਾਹਦਾ? ਪਾਪਾਂ ਦਾ ਅੰਧੇਰਾ ਛਾਇਆ, ਅੰਧ ਘੋਰ ਹੈ। ਮਹਾਰਾਜ ਜੀ ਕਹਿੰਦੇ ਸੰਸਾਰ ਕੂਪ ਤੇ ਕੱਢ ਲੈ, ਇਹ ਸੰਸਾਰ ਕੂਪ ਤੋਂ ਮੈਨੂੰ, ਜਿਵੇਂ ਇੱਕ ਅੰਧੇਰੇ ਦਾ ਕੁੱਪ ਖੂਹ ਨੂੰ ਕਹਿੰਦੇ ਹਨ। ਸੰਸਾਰ ਕੁੱਪ ਤੋਂ ਭਾਵ ਹੁੰਦਾ ਖੂਹ। ਖੂਹ ਜਿਵੇਂ ਖੂਹ ਦੇ ਵਿੱਚ ਬੜਾ ਅੰਧੇਰਾ ਹੁੰਦਾ ਨਾ, ਝਾਤੀ ਮਾਰੀਏ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਇਹ ਸੰਸਾਰ ਹੈ, ਅੰਧੇਰੇ ਦਾ ਖੂਹ ਹੈ, ਇਹਦੇ ਤੋਂ ਉਧਰ ਲੈ ਪਿਆਰੇ, ਮੈਨੂੰ ਇਹਦੇ ਚੋਂ ਬਾਹਰ ਕੱਢ ਲੈ। ਇਹ ਖੂਹ ਦੇ ਵਿੱਚੋਂ ਮਹਾਰਾਜ ਜੀ ਕਹਿੰਦੇ ਮੈਂ ਤੇਰੀ ਸ਼ਰਨ ਆਇਆ ਹਾਂ, ਤੁਸੀਂ ਕਿਰਪਾ ਦਾ ਰੱਸਾ ਗੇਰ ਕੇ ਇਸ ਕੂਪ ਦੇ, ਸੰਸਾਰ ਦੇ ਕੂਪ ਵਿੱਚੋਂ, ਖੂਹ ਦੇ ਵਿੱਚੋਂ, ਮਹਾਰਾਜ ਜੀ ਕਹਿੰਦੇ ਤਪਦੇ ਖੂਹ ਚੋਂ ਸਾਨੂੰ ਬਾਹਰ ਕੱਢ ਲਓ। ਇਹ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇਹ ਛੰਤ ਵਾਲਾ ਸ਼ਬਦ ਸੀ, ਤਿੰਨ ਸ਼ਬਦ ਇਕੱਠੇ ਸੀ, ਕਿਉਂਕਿ ਇਹ ਪੂਰਾ ਸੰਪੂਰਨ ਕਰਨਾ ਹੁੰਦਾ ਸ਼ਬਦ, ਕਿਉਂਕਿ ਹੁਕਮਨਾਮਾ ਵੀ ਕਦੀ ਚੇਤਾ ਰੱਖੀਏ। ਛੰਤ ਵਿੱਚ ਜਦੋਂ ਹੁਕਮਨਾਮਾ ਹੁੰਦਾ, ਬੀਬੀਆਂ ਭੈਣਾਂ ਲੈਂਦੀਆਂ ਹਨ, ਵੀਰ ਲੈਂਦੇ ਹਨ, ਉਹ ਹੁਕਮਨਾਮਾ ਤਿੰਨੇ ਸ਼ਬਦ ਪੂਰੇ ਕਰਨ ਤੋਂ ਬਾਅਦ ਸੰਪੂਰਨ ਹੁੰਦਾ। ਕਈ ਵਾਰੀ ਪੂਰੇ ਅੰਗ ਦਾ ਵੀ ਆ ਜਾਂਦਾ। ਪਤਾ ਹੋਣਾ ਚਾਹੀਦਾ ਆਪਾਂ ਨੂੰ, ਬਹੁਤਿਆਂ ਲੋਕਾਂ ਨੂੰ ਨਹੀਂ ਪਤਾ ਹੁੰਦਾ, ਇੱਕ ਸ਼ਬਦ ਪੜ੍ਹ ਕੇ ਛੱਡ ਦਿੰਦੇ ਹਨ। ਛੰਤ ਤੋਂ ਭਾਵ ਹੁੰਦਾ ਸਾਰਾ ਛੰਦ ਸੰਪੂਰਨ ਕਰਨਾ। ਇਹ ਤਿੰਨੇ ਸ਼ਬਦ ਪੜ੍ਹ ਕੇ ਆਪਾਂ ਛੱਡਣਾ, ਜਿੱਥੇ ਸੰਪੂਰਨਤਾ ਹੀ ਹੋਣੀ ਹੈ। ਇੱਥੇ ਮਹਾਰਾਜ ਜੀ ਦਾ ਛੰਤ ਸੰਪੂਰਨ ਹੁੰਦਾ ਹੈ। ਅੱਗੇ ਪੱਟੀ ਲਿਖੀ ਸ਼ਬਦ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਰੰਭ ਹੋਣੀ ਹੈ ਕੱਲ੍ਹ ਨੂੰ। ਸਤਿਗੁਰੂ ਜੀ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਭੇਟਾਵਾਂ ਪ੍ਰਵਾਨ ਕਰਨ, ਸਰਬੱਤ ਦੀ ਕਾਰਜ ਰਾਸ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।